ਕੀ ਤੁਸੀਂ ਕੋਈ ਮੁਆਵਜ਼ਾ ਜਾਂ ਕੁਝ ਐਲਾਨ ਕਰ ਰਹੇ ਹੋ? ਕੀ ਕਰ ਰਹੇ ਹੋ? ਗਿਰਦਾਵਰੀਆਂ ਕਰਾ ਰਹੇ ਹੋ, ਕੀ ਕਰਾ ਰਹੇ ਹੋ?
ਗਰਦੌਰੀ ਕਰਾ ਰਹੇ ਹਾਂ ਮੈਮ, ਤੇ ਗਰਦੌਰੀ ਤੋਂ ਬਾਅਦ ਮੈਮ ਗਵਰਨਮੈਂਟ ਨੂੰ ਭੇਜ ਦਾਂਗੇ, ਜਿੱਦਾਂ ਫਿਰ ਗਵਰਨਮੈਂਟ ਡਿਸਾਈਡ ਕਰੇਗੀ।
ਨਹੀਂ, ਤੇ ਇਹ ਕਦੋਂ ਸ਼ੁਰੂ ਕਰ ਰਹੇ ਹੋ? ਕਿਉਂਕਿ ਲੋਕਾਂ ਨੇ ਤਾਂ ਹੁਣ ਅਹ, ਇਹਨੂੰ ਇਹਨੂੰ ਤਾਂ ਵੱਢਣਾ ਪਊਗਾ ਨਾ, ਕਿਉਂਕਿ ਇਹਨਾਂ ਨੇ ਆਪਣੀ ਕਣਕ ਬੀਜਣੀ ਹੈ। ਤੇ ਕਿੰਨੇ ਦਿਨ?
ਮੈਮ, ਅੱਜ ਅੱਜ ਆਰਡਰ ਹੋ ਜਾਣਗੇ।
ਅੱਜ ਪਟਵਾਰੀ ਨੂੰ ਅੱਜ ਆਰਡਰ ਚਲੇ ਜਾਣਗੇ ਜੀ?
ਜੀ ਜੀ।
ਅੱਛਾ, ਕਿਉਂਕਿ ਮੇਰਾ ਖਿਆਲ ਇਹ ਤਾਂ ਕੱਲ ਵੀ ਸ਼ਾਇਦ ਮੰਤਰੀ ਸਾਹਿਬ ਆਏ ਸੀ, ਉਹਨਾਂ ਨੇ ਕਿਹਾ ਸੀ, ਲੇਕਿਨ ਪਟਵਾਰੀ ਕਹਿ ਰਿਹਾ ਕਿ ਮੈਨੂੰ ਆਰਡਰ ਨਹੀਂ ਮਿਲੇ।
ਇਹ ma'am just normal routine process ma'am. ਕੱਲ ਮਤਲਬ ਹਾਲੇ ਚੌਵੀ ਘੰਟੇ ਵੀ ਨਹੀਂ ਹੋਏ ਮੈਮ ਉਹਨਾਂ ਦੀ ਗੱਲ ਕੀਤੇ ਦੀ, ਤੇ ਮੈਮ ਉਸ ਤੋਂ ਇਲਾਵਾ ਮਲੋਟ ਦੇ ਵੀ ਕੁਝ ਪਿੰਡ ਸੀਗੇ, ਉਹਨਾਂ ਨੂੰ ਵੀ ਇਨਫੋਰਮ ਕਰਨਾ ਸੀਗਾ, ਬਸ ਅੱਜ ਆਰਡਰ ਹੋ ਜਾਣਗੇ।
So my request is D ਸਾਹਿਬ, ਕਿਉਂਕਿ ਇਹਨਾਂ ਨੂੰ ਵਿਚਾਰੇ ਨੂੰ ਅੱਗੇ ਹੀ ਠੇਕੇ 'ਚ ਲਿੱਤੀ ਹੋਈ ਸੀ, ਵੱਡਾ ਨੁਕਸਾਨ ਹੋਇਆ ਤੇ ਕਣਕ ਦਾ ਸੀਜ਼ਨ ਇਹਨਾਂ ਦਾ ਅਹ, ਖਰਾਬ ਨਾ ਹੋ ਜਾਏ। ਤੇ ਇਹਨੂੰ ਤਾਂ ਨਾ ਅੱਗ ਲਾ ਸਕਦੇ, ਪੂਰੀ ਖੜੀ ਫਸਲ, ਡਿੱਗੀ ਹੋਈ ਫਸਲ ਜਿਹੜੀ ਨਾ ਅੱਗ ਲਾ ਸਕਦੇ, ਇਹਨੂੰ ਸਾਰੇ ਨੂੰ ਵੱਢਣੀ ਪਊਗੀ ਤੇ ਉਹਦੇ ਵਿੱਚ ਵੀ ਟਾਈਮ ਲੱਗੂਗਾ, ਖਰਚਾ ਵੀ ਲੱਗੂਗਾ। ਸੋ ਇਹ ਜਿੰਨੀ ਜਲਦੀ ਤੁਸੀਂ ਅਮ, ਕਰਾ ਦਿਓਗੇ, ਉਨੀ ਛੇਤੀ ਫਿਰ ਆਪਦੀ ਕਣਕ ਵਾਸਤੇ ਤਾਂ, ਕਿਉਂਕਿ ਇਹ ਦੋ ਸਾਲ
ਆਰਡਰ ਕਰਕੇ ਮੈਮ ਤੇ ਇਹਨਾਂ ਨੂੰ ਇਨਫਾਰਮਲੀ ਤਾਂ ਕਹਿ ਦਿੰਦੇ ਆ ਕਿ ਸ਼ੁਰੂ ਕਰ ਦੇਣ।
ਹਾਂ, ਪਲੀਜ਼ ਉਹ ਕਰ ਦਿਓ। ਬਹੁਤ thank you, that I'll be very grateful ਜੀ। Thank you D sir.
ਹਾਂ ਵੀ, ਕੀ ਨਾਂ ਕੀ ਆਪਣਾ, ਕਿਹੜਾ ਪਿੰਡ?
ਵਿਪਨ ਸ਼ਰਮਾ, ਡੱਬਲ ਢਾਬ ਪਿੰਡ ਹੈ।
ਹੂੰ। ਕਿੰਨਾ ਕੁ ਜਿਹੜਾ ਗੜਿਆਂ ਨਾਲ, ਮੀਂਹ ਨਾਲ ਕਿੰਨਾ ਕੁ ਨੁਕਸਾਨ ਹੋਇਆ ਤੇ ਉਹਨਾਂ ਕਿਹੜੀ ਫਸਲ ਦਾ ਹੋਇਆ?
ਅਹ ਨਰਮੇ ਦਾ ਵੀ ਹੋਇਆ, ਪਰ ਬਾਸਮਤੀ ਇਸ ਇਲਾਕੇ ਜ਼ਿਆਦਾ ਖੜੀ ਸੀ, ਲਗਭਗ ਤਿੰਨ ਸੌ ਪਲੱਸ ਕਿੱਲਾ ਹੈ, ਤਿੰਨ- ਤਿੰਨ ਸੌ ਕਿੱਲਾ ਪਲੱਸ ਹੈ ਬਾਸਮਤੀ ਕੀ, ਜੋ ਬਿਲਕੁਲ ਹੀ ਖਰਾਬ ਹੋ ਗਈ ਹੈ ਕਿ ਜਿਵੇਂ ਡਰਮ ਨਾਲ ਝਾੜੀ ਹੁੰਦੀ ਹੈ ਨਾ, ਐ ਕਿ ਵਿੱਚ ਇੱਕ ਦਾਣਾ ਵੀ ਨਹੀਂ। ਉਲਟਾ ਖਰਚਾ ਨੂੰ ਵਧਾ ਕੇ ਬਾਹਰ ਕੱਢਣੀ ਪੈਣੀ ਹੈ, ਉਵੇਂ ਤਾਂ ਕੋਈ ਫਾਇਦਾ ਨਹੀਂਗਾ ਕਿ ਕਣਕ ਵੀ ਨਹੀਂ ਬੀਜੀ ਜਾਣੀ ਹੈ, ਹਾਲੇ ਪੱਚੀ ਦਿਨ ਕਣਕ ਵੀ ਲੇਟ ਹੋਣੀ ਹੈ। ਤੇ ਬਾਕੀ ਦੋ ਵਾਰੀ ਮੰਤਰੀ ਵੀ ਆ ਗਏ, ਪਹਿਲਾਂ ਗੁਰਮੀਤ ਸਿੰਘ ਖੁੱਡੀਆਂ ਵੀ ਐਮਐਲਏ ਆਏ ਨੇ ਇੱਥੇ, ਹੁਣ ਮੰਤਰੀ ਪੁਰਾਣੇ ਹਰ ਐਮਪੀ ਆਪਣੇ ਹਰਸਿਮਰਤ ਬਾਦਲ ਹੁਣੇ ਹੀ ਗਏ ਨੇ ਇੱਥੋਂ, ਤੇ ਉਹ ਕਹਿੰਦੇ ਤਾਂ ਹੈਗੇ ਕੁਝ ਕਰਾਂਗੇ। ਬਾਕੀ ਜਿੰਨਾ ਟਾਈਮ ਹੱਥ 'ਚ ਨਾ ਕੋਈ ਜੱਟ ਦੇ ਆਵੇ ਕੋਈ ਫਸਲ ਦਾ, ਓਨਾ ਟਾਈਮ ਤਾਂ ਫਿਰ ਗੱਲਾਂ ਤਾਂ ਸਾਰੇ ਹੀ ਕਰਦੇ ਹੁੰਦੇ ਆ। ਠੀਕ।
ਕਿਹੜੇ ਕਿਹੜੇ ਪਿੰਡਾਂ ਦੇ ਲੋਕ ਨੇ, ਕਿੰਨੇ ਕੁ ਪਿੰਡਾਂ 'ਚ ਨੁਕਸਾਨ ਹੋ ਗਿਆ?
ਮਲੋਟ ਦੇ ਮਤਲਬ ਕਿ ਇੱਕ ਲਸਰ ਹੀ ਇਧਰੋਂ ਮਲੋਟ, ਬ- ਅਹ ਡੱਬਲ ਢਾਬ, ਬੁਰਜਾ, ਗੁਰਸਰ ਯੋਧਾ, ਸ਼ਾਮ ਖੜਾ, ਛਾਪੇ ਵਾਲੀ, ਕੋਲਿਆਂ ਵਾਲੀ, ਇਹ ਪਿਆ ਬਠਿੰਡੇ ਨੂੰ ਇਹ ਗਈ ਹੈ ਲਸਰ ਜੀ। ਹੂੰ।
ਕੀ ਮਤਲਬ ਤੁਹਾਡੇ ਹਿਸਾਬ ਨਾਲ ਉਹਨਾਂ ਕਿੰਨਾ ਕੁ ਮੁਆਵਜ਼ਾ ਹੋਣਾ ਚਾਹੀਦਾ ਜਿਹੜਾ ਕੋਈ
ਮੁਆਵਜ਼ਾ ਘੱਟ ਤੋਂ ਘੱਟ ਜੱਟ ਦੀ ਜਿਵੇਂ ਬਾਸਮਤੀ ਫਸਲ ਸੱਠ ਹਜ਼ਾਰ ਸੱਤਰ ਹਜ਼ਾਰ ਤੋਂ ਕਿੱਲਾ ਹੁੰਦੀ ਹੈ, ਪਰ ਇਹ ਤਾਂ ਪਿਛਲੀ ਵਾਰ ਵੀ ਜਦੋਂ ਕਣਕ ਮਰੀ ਸੀਗੀ ਉਦੋਂ ਵੀ ਗੋਂਗਲੂਆਂ ਤੋਂ ਮਿੱਟੀ ਝਾੜੀ ਸੀ। ਅਠਾਹਠ ਸੌ ਰੁਪਿਆ ਕਿੱਲੇ ਮਗਰ ਕੀ ਉਹਦੇ ਤੇ ਬਿਜਾਈ ਵੀ ਨਹੀਂ ਹੁੰਦੀ ਹੈਗੀ ਕਿ ਬੰਦਾ ਡੀਏਪੀ ਦੇ ਕਣਕ ਦੀ ਬਿਜਾਈ ਨਹੀਂ ਹੁੰਦੀ ਜਿੰਨਾ ਨਾ ਪੀਵੀਆਰ ਦਿੱਤਾ ਸੀਗਾ। ਆਹ ਢਾਈ ਸਾਲਾਂ 'ਚ ਤਿੰਨ ਵਾਰੀ ਨੁਕਸਾਨ ਹੋ ਗਿਆ ਇਸੇ ਏਰੀਏ ਦੇ ਵਿੱਚ। ਬਾਕੀ ਨੁਕਸਾਨ ਕੰਪ- ਇਹ ਤਾਂ ਕਹਿ ਰਹੇ ਨੇ ਕਿ ਦੇਵਾਂਗੇ, ਪਰ ਲਗਭਗ ਤੀਹ ਹਜ਼ਾਰ ਤਾਂ ਹੋਣਾ ਹੀ ਚਾਹੀਦਾ ਨਾ, ਇਸ ਤੋਂ ਘੱਟ ਤਾਂ ਦੇਣਾ ਨਹੀਂ ਚਾਹੀਦਾ ਹਾਂ ਕਿੱਲੇ ਦਾ।
ਤੀਹ ਹਜ਼ਾਰ ਦਾ ਕੀ ਪੱਲੇ ਪਏਗਾ?
ਆ ਜਾਓ, ਪਿੰਡ ਵਾਲਿਆਂ ਨੂੰ ਆ ਲੈਣ ਦਿਓ।
ਸਰਪੰਚ ਯਾਦ।
ਆ ਜਾਓ ਸਰਪੰਚ ਸਾਹਿਬ, ਤੁਹਾਡੇ ਤਾਂ ਤੁਹਾਡੇ ਤਾਂ ਖੇਤ ਨੇ। ਇਹ ਇਹ ਡੱਬਾ ਲਿਖਾ ਕਿਲੋ ਰਕਬਾ।
ਗੜਿਆਂ ਨਾਲ ਜਿਹੜੀ ਫਸਲ ਖਰਾਬ ਹੋਈ ਹੈ, ਦੇਖਿਆ ਕਿੰਨਾ ਕੁ ਨੁਕਸਾਨ ਹੈ, ਕੀ ਕਰੇ ਅਧਿਕਾਰੀ?
ਬਹੁਤ ਦੁੱਖ ਆਉਂਦਾ ਹੈ ਜੀ ਕਿ ਕਿਸਾਨ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਦੇ ਵਿੱਚ ਉੱਤੇ ਜਦ ਕੁਦਰਤੀ ਆਫਤਾਂ ਕੋਈ ਆਉਂਦੀ ਹੈ, ਉਹ ਵੀ ਖੜੀ ਫਸਲ ਜਿਹੜੇ ਬਸ ਵੱਢਣ ਦੀ ਤਿਆਰੀ ਵਿੱਚ ਸੀ, ਕਈ ਖੇਤਾਂ 'ਚ ਤਾਂ ਕੰਬਾਈਨ ਵੀ ਖੇਤਾਂ ਦੇ ਵਿੱਚ ਲੱਗੀ ਹੋਈ ਸੀ, ਤੇ ਇਹ ਗੜਿਆਂ ਦੇ ਨਾਲ ਇੱਕਦਮ ਬੇਮੌਸਮੀ ਹੈ ਜਿਹੜਾ ਮੀਂਹ ਪੈ ਗਿਆ, ਗੜੇ ਪੈ ਗਏ, ਜਿਹਦੇ ਨਾਲ ਖੜੀ ਖੜੀ ਫਸਲ ਦਾ ਇੰਨਾ ਵੱਡਾ ਨੁਕਸਾਨ ਹੋ ਗਿਆ। ਪਿੱਛੇ ਦੇਖੋ, ਸਾਰੀ ਫਸਲ ਲਿਟ ਗਈ, ਜਿੰਨੇ ਦਾਣੇ ਸੀਗੇ ਬਾਸਮਤੀ ਦੇ ਜ਼ਮੀਨਾਂ 'ਚ ਢੇਰ ਢੇਰ ਗਏ ਤੇ ਐ ਖੜੀ ਹੋਈ ਹੈਗੀ ਅਮ, ਬਿਨਾਂ ਕਿਸੇ ਦਾਣੇ ਦੀ। ਤੇ ਕਿਸਾਨ ਦਾ ਕਿਵੇਂ ਦਿਲ ਦਹਿਲਦਾ ਹੋਊਗਾ, ਕਿਉਂਕਿ ਇਸ ਫਸਲ ਦੇ ਉੱਤੇ ਉਹਦੀ ਸਾਰੀ ਕਮਾਈ ਨਿਰਭਰ ਹੁੰਦੀ ਹੈ, ਜਿਹਦੇ ਨਾਲ ਉਹਨੇ ਆਪਦਾ ਘਰ ਬਣਾਉਣਾ ਹੈ, ਆਪੇ ਬੱਚਿਆਂ ਵਿਆਹੁਣੇ ਨੇ, ਅਹ ਘਰ ਦਾ ਗੁਜ਼ਾਰਾ ਕਰਨਾ ਹੈਗਾ। ਤੇ ਜਦ ਖੜੀ ਖੜਾਈ ਫਸਲ ਇਸ ਤਰ੍ਹਾਂ ਤਬਾਹ ਹੋ ਜਾਂਦੀ ਹੈ ਤੇ ਉਸ ਪਰਿਵਾਰ ਦੇ ਉੱਤੇ ਕੀ ਬੀਤਦਾ ਹੋਊਗਾ, ਇਹ ਮਹਿਸੂਸ ਕਰਕੇ ਵੀ ਇਨਸਾਨ ਅੰਦਾਜ਼ਾ ਨਹੀਂ ਲਾ ਸਕਦਾ। ਲੇਕਿਨ ਇਸ ਤੋਂ ਵੱਡਾ ਦੁੱਖ ਤਾਂ ਹੁੰਦਾ ਹੈ ਕਿ ਇਸ ਔਖੇ ਸਮੇਂ 'ਚ ਜਿਸ ਸਰਕਾਰ ਨੂੰ ਅਸੀਂ ਵੋਟ ਪਾਉਂਦੇ ਹਾਂ ਕਿ ਇਹ ਸਰਕਾਰ ਸਾਡੇ ਦੁੱਖ ਸੁੱਖ ਵਿੱਚ ਸਾਥੀ ਹੋਊਗੀ, ਤੇ ਜੇ ਉਹ ਸਰਕਾਰ ਦਾ ਆਪਣਾ ਮੰਤਰੀ ਦਾ ਇਲਾਕਾ ਹੋਏ ਤੇ ਮੰਤਰੀ ਇੱਥੇ ਆ ਕੇ ਬੇਬਸੀ ਦੇ ਨਾਲ ਕਹੇ ਕਿ ਵੀ ਹਾਂ, ਇੱਥੇ ਪਟਵਾਰੀ ਸਾਹਿਬ ਨੂੰ ਹੁਕਮ ਹਦਾਇਤ ਦੇ ਕਿ ਇੱਥੇ ਸਾਰਾ ਤੁਸੀਂ ਸ਼ੁਰੂ ਕਰੋ ਆਪ ਦੀ ਕਾਰਵਾਈ, ਤੇ ਪਟਵਾਰੀ ਦਾ ਜਵਾਬ ਹੋਏ ਕਿ ਅਜੇ ਮੈਨੂੰ ਉੱਪਰੋਂ ਆਰਡਰ ਨਹੀਂ ਆਏ ਨੇ। ਤੇ ਅੱਜ ਇਹ ਦੋ ਦਿਨ ਪੁਰਾਣੀ ਗੱਲ, ਤੇ ਅੱਜ ਡੀਸੀ ਸਾਹਿਬ ਨੂੰ ਮੈਂ ਗੱਲ ਕੀਤੀ, ਕਹਿੰਦੇ ਹਾਂਜੀ ਆਰਡਰ ਆ ਰਹੇ ਨੇ। ਤੇ ਜਿੱਥੇ ਆਰਡਰ ਆਉਣ 'ਚ ਹੀ ਛੇ ਦਿਨ ਲੱਗ ਜਾਣਗੇ ਤੇ ਇਹਨਾਂ ਲੋਕਾਂ ਨੇ ਤਾਂ ਆਪ ਇਹ ਫਸਲ ਇਹਨੂੰ ਨਾ ਜਲਾਉਣ ਜੋਗੇ ਨੇ, ਲੇਕਿਨ ਇਹਨੂੰ ਫਸਲ ਨੂੰ ਹੁਣ ਕੱਢ ਕੇ ਇਹਨਾਂ ਨੇ ਇੱਥੇ ਆਪਣੀ ਅਹ, ਦੂਜੀ ਫਸਲ ਦੀ ਬਿਜਾਈ ਕਰਨੀ ਹੈਗੀ, ਤੇ ਉਹ ਕਿੰਨਾ ਲੇਟ ਆਪਾਂ ਕਰ ਸਕਦੇ ਹਾਂ? ਕਣਕ ਦੀ ਬਿਜਾਈ ਵਾਸਤੇ ਕਿੰਨਾ ਲੇਟ ਕਰ ਸਕਦੇ ਹਾਂ? ਤੇ ਕਿੰਨੀ ਚਿਰ ਇਹਨੂੰ ਇਸ ਤਰ੍ਹਾਂ ਰੱਖੀ ਰੱਖਣਗੇ? ਸੋ ਮੈਂ ਹੈਰਾਨ ਹਾਂ ਕਿ ਸਰਕਾਰ ਇਹਨਾਂ ਵੀ ਲੋਕਾਂ ਦੇ ਦਰਦ ਨੂੰ ਸਮਝਦੀ ਨਹੀਂ, ਤੇ ਜੇ ਖੇਤੀਬਾੜੀ ਮੰਤਰੀ ਦੇ ਪੱਲੇ ਕੁਛ ਨਹੀਂ ਤੇ ਆਪਾਂ ਕੀ ਆਸ ਕਰੀਏ ਜਿਹੜਾ ਆਪਣੇ ਹਲਕੇ 'ਚ ਕੱਖ ਕਰਨ ਜੋਗਾ ਨਹੀਂ? ਫਿਰ ਜਿਸ ਤਰ੍ਹਾਂ ਦਾ ਮਜਬੂਰ ਸਾਡਾ ਮੁੱਖ ਮੰਤਰੀ ਹੈ, ਜਿਹਨੇ ਪੰਜਾਬ ਦੇ ਸਾਰੇ ਹੱਕ ਵੇਚ ਛੱਡੇ ਉਸ ਦਿੱਲੀ ਤੇ ਆਏ ਹੋਏ ਜ਼ਮਾਨਤੀਆਂ ਦੇ ਲਾਲਿਆਂ ਦੇ ਹੱਥ, ਤੇ ਫਿਰ ਮੁੱਖ ਮੰਤਰੀ ਦਾ ਆ ਹਾਲ, ਤੇ ਫਿਰ ਮੁੱਖ ਮੰਤਰੀ ਦੀ ਸੁਣਵਾਈ ਨਹੀਂ ਤਾਂ ਮੰਤਰੀ ਦੀ ਕੀ ਸੁਣਵਾਈ, ਕੱਲਾ ਗੱਲਾਂ ਦੇਣ ਜੋਗੇ ਹੈਗੇ। ਲੇਕਿਨ ਮੈਂ ਫੇਰ ਵੀ ਉਮੀਦ ਤੇ ਆਸ ਕਰਦੀ ਹਾਂ ਕਿ ਹੁਣ ਤਾਂ ਵੋਟਾਂ ਨੂੰ ਪੰਦਰਾਂ ਕੁ ਮਹੀਨੇ ਰਹਿ ਗਏ ਨੇ, ਹੁਣ ਹੀ ਹਰਕਤ 'ਚ ਆ ਜਾਣ। ਘੱਟੋ ਘੱਟ ਅੱਧਾ ਪੰਜਾਬ ਜਿਹੜਾ ਤਬਾਹ ਹੋ ਗਿਆ, ਉਹਨਾਂ ਨੂੰ ਕੱਖ ਨਹੀਂ ਦਿੱਤਾ। ਇੱਥੇ ਵੀ ਦੋ ਸਾਲ ਪਹਿਲੇ ਕਣਕ ਦਾ ਨੁਕਸਾਨ ਹੋਇਆ ਸੀ, ਨਰਮੇ ਦਾ ਵੀ ਇਸ ਇਲਾਕੇ 'ਚ ਨੁਕਸਾਨ ਹੋਇਆ ਮੀਂਹ ਦੇ ਨਾਲ, ਮੇਰਾ ਖਿਆਲ ਡੇਢ ਮਹੀਨੇ ਪਹਿਲੇ
ਹਾਂਜੀ ਹਾਂਜੀ ਹਾਂਜੀ
ਨਰਮੇ ਦਾ ਵੀ ਨੁਕਸਾਨ ਹੋਇਆ, ਤਾਂ ਹੁਣ ਇਹ ਬਾਸਮਤੀ ਦਾ ਵੱਡਾ ਨੁਕਸਾਨ ਹੋਇਆ ਹੈ। ਤੇ ਜੇ ਹੁਣ ਵੀ ਕੁਝ ਨਹੀਂ ਦੋਗੇ ਤਾਂ ਮੈਂ ਖੁੱਡੀਆਂ ਸਾਹਿਬ, ਮੈਂ ਤੁਹਾਨੂੰ ਵੀ ਕਵਾਂਗੀ, ਦੇਸ਼ ਭਰ 'ਚ ਤੁਸੀਂ ਆਪ ਦੀ ਪਹਿਚਾਨ ਬਣਾਉਂਦੇ ਹੋ, ਤੁਹਾਡਾ ਖਾਨਦਾਨ, ਅਸੀਂ ਉਹ ਆ ਜਿਨ੍ਹਾਂ ਨੇ ਬਾਦਲ ਸਾਹਿਬ ਨੂੰ ਹਰਾਇਆ। ਤੇ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ, ਬਾਦਲ ਸਾਹਿਬ ਦੇ ਕੰਮਾਂ ਨੂੰ ਵੀ ਤਾਂ ਹਰਾ ਕੇ ਦਿਖਾਓ ਨਾ। ਜਿਸ ਇਲਾਕੇ ਤੋਂ ਬਾਦਲ ਸਾਹਿਬ ਨੇ ਸੇਮ ਕੱਢਤੀ, ਇੱਥੇ ਨੁਕਸ- ਨੁਕਸਾਨ ਨਰਮੇ ਦਾ ਹੋਇਆ ਸੀ, ਅੱਸੀ ਕਰੋੜ ਰੁਪਏ ਵੰਡੇ, ਜਿਨ੍ਹਾਂ ਨੇ ਚੁਗਾਈ ਕੀਤੀ ਸੀ ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ। ਤੇ ਤੁਸੀਂ ਤਾਂ ਇਹ ਮਾੜੇ ਮੋਟੇ ਜਿਹੜੇ ਖੇਤ ਨੇ, ਬਾਂਹ ਤਾਂ ਫੜ ਲਓ ਕਿਸੇ ਕਿਸਾਨ ਦੀ, ਤਾਂ ਕਿ ਕਿਸੇ ਨੂੰ ਪਤਾ ਲੱਗੇ ਜੇ ਹਰਾਇਆ ਸੀ ਤਾਂ ਬਾਦਲ ਸਾਹਿਬ ਤੋਂ ਵੱਡੇ ਕੰਮ ਕਰਕੇ ਦਿਖਾਏ, ਨਹੀਂ ਤਾਂ ਥੂ ਥੂ ਕਰਨਗੇ ਲੋਕੀ ਜੇ ਆਉਂਗੇ ਤੁਸੀਂ ਵੋਟਾਂ ਵਾਸਤੇ।